ਸਤਿ ਸ੍ਰੀ ਅਕਾਲ ਬਈ ਸਾਰੇ ਵੀਰ ਭਰਾਵਾਂ ਨੂੰ। ਤੂੰ ਸਾਲਿਆ ਪੁੱਠੇ ਕੰਮਾਂ ਤੇ ਨਾ ਹਟੀਂ ਓਏ। ਹੋਰ ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ। ਤੇ ਨੂਰੀ ਅੱਜ ਕੱਢੀ ਹੋਈ ਆ ਬਾਈ ਬਾਹਰ, ਪਹਿਲੀ ਵਾਰੀ ਬੰਨ੍ਹੀ ਆ ਖੁਰਲੀ ਤੇ। ਤੇ ਭਾਊ ਪੁੱਠੇ ਕੰਮ।
ਧੁੱਪਾਂ ਲੱਗ ਗਈਆਂ ਵਧੀਆ।
ਹੈਂ?
ਦੋ ਢਾਈ ਘੰਟੇ ਧੁੱਪਾਂ ਲੱਗ ਗਏ ਇਹਨੂੰ।
ਹਾਂ, ਤੇ ਕਬੂਤਰਾਂ ਨੂੰ ਵੀ ਹੁਣ ਧੁੱਪ ਆਈ ਹੈ, ਮੈਂ ਕਿਹਾ ਚੱਲ ਕੱਢ ਦਿੰਦੇ ਧੁੱਪ 'ਚ, ਠੀਕ ਨੀ? ਕੱਢਦੇ ਆ ਬਾਈ ਕਬੂਤਰਾਂ ਨੂੰ ਬਾਹਰ। ਬੱਚੇ ਅੱਜ ਫੇਰ ਉਡਾਵਾਂਗੇ, ਜੱਸੂ ਉਹਨਾਂ ਨੂੰ ਆ ਜਾਣ ਦੋ। ਜੇ ਜੱਸੂ ਉਹਨਾਂ ਨੂੰ ਛੁੱਟੀ ਹੁੰਦੀ ਹੈ ਤਾਂ ਘਰ ਦੇ ਕਿਤੇ ਨਾ ਕਿਤੇ ਲੈ ਜਾਂਦੇ ਨੇ, ਉਹਨਾਂ ਨੂੰ ਘਰ ਨਹੀਂ ਰਹਿਣ ਦਿੰਦੇ। ਅੱਜ ਭੋਗ ਤੇ ਜਾਣਾ ਤਾਂ ਸਾਰਿਆਂ ਨੂੰ ਲੈ ਗਏ, ਲੁੰਗ ਲਾਣਾ ਇਕੱਠਾ ਕਰਕੇ। ਇੱਥੇ ਸਾਲਾ ਰੋਟੀ ਤੋਂ ਆਵਾਜ਼ਾਰ ਹੋਇਆ ਪਿਆ ਕੰਮ, ਕਿਉਂ ਵੀ ਭਾਊ? ਹਾਂ, ਤੇ ਚਲੋ ਖੋਲ੍ਹਦੇ ਆ ਲੌਕ, ਦਾਣਾ ਪਾਣੀ ਪਾ ਦਾਂ ਬਾਈ ਮੈਂ, ਫੇਰ ਦਿਖਾਉਣਾ ਤੁਹਾਨੂੰ। ਕਰਤਾ ਬਾਈ ਦਾਣਾ ਪਾਣੀ ਡਨ ਐਨ। ਥੋੜ੍ਹੇ ਦਾਣੇ ਉੱਥੇ ਡੋਲ੍ਹ ਤੇ ਤਾਂ ਕਿ ਸੌਖੇ ਖਾ ਲੈਣਗੇ। ਇੱਕ ਮਿੰਟ, ਪਹਿਲਾਂ ਬੱਚਿਆਂ ਤੇ ਨਿਗਾਹ ਦਿਖਾ ਤਾਂ ਮੂਹਰੇ ਹੁੰਦਾ ਹੈ। ਪ੍ਰਧਾਨ ਹੈ ਨਾ ਇਹ ਪ੍ਰਧਾਨ, ਕਬੂਤਰ ਯੂਨੀਅਨ ਦਾ ਪ੍ਰਧਾਨ ਆ ਇਹ। ਆਂਡਾ ਉਂਡਾ ਧਰਿਆ ਗਏ ਨੇ। ਧਰੋ ਧਰੋ ਭਾਈ ਛੇਤੀ, ਸਾਰੇ ਉੱਪਰ ਬੈਠੇ ਆ ਠੰਡ ਕਰਕੇ। ਓਕੇ ਰਿਪੋਰਟਾਂ। ਓਏ, ਤੈਨੂੰ ਜ਼ਿਆਦਾ ਭੁੱਖ ਲੱਗੀ ਏ। ਆ ਜਾਓ ਬਈ, ਆ ਜਾਓ, ਆਓ, ਆਓ, ਆਓ। ਆ ਗਏ ਵੀ ਸਾਰੇ ਬਾਹਰ ਕਬੂਤਰ। ਕੋਸਾ ਪਾਣੀ ਤੇ ਦਾਣੇ ਪਾ ਤੇ, ਖਾਣ ਪੀਣਗੇ ਹਲੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਝਾੜੇ ਪੈ ਗਏ ਬਾਈ ਕਬੂਤਰ ਹੁਣ, ਕਿਉਂਕਿ ਮੌਸਮ ਹੁਣ ਫੰਗ ਝੜਨੇ ਇਹਨਾਂ ਦੇ। ਝਾੜੇ ਪਏ ਹੋਏ ਨੇ ਕਾਫੀ ਕਬੂਤਰ, ਤਕਰੀਬਨ ਅੱਧੇ ਕਬੂਤਰ ਪੈ ਗਏ ਝਾੜੇ, ਫੰਗ ਫੁੰਗ ਝੜ ਕੇ ਨਵੇਂ ਆ ਜਾਣਗੇ ਹੁਣ। ਤੇ ਆਹ ਦੇਖ ਲਓ, ਆਹ ਫਾਇਦਾ ਵੀ ਇੱਧਰ ਪੰਜ ਚਾਰ ਕਬੂਤਰ ਇੱਧਰ ਲੱਗ ਜਾਂਦੇ ਨੇ, ਬਾਕੀ ਟਰੇਆਂ ਤੇ ਲੱਗ ਜਾਂਦੇ ਨੇ, ਸੌਖੇ ਦਾਣਾ ਪਾਣੀ ਖਾ ਹੋ ਜਾਂਦਾ। ਨੂਰੀ, ਓਏ ਨੂਰੀ, ਹਟ। ਹਾਂ, ਠੀਕ ਹੈ। ਚਲੋ ਬਾਈ, ਖਾਣ ਦੋ ਦਾਣਾ ਪਾਣੀ ਇਹਨਾਂ ਨੂੰ। ਤੂਫਾਨ ਦੇਖ ਲਓ ਆਪਣਾ, ਲੈ ਕਿੰਨਾ ਸੁਨੱਖਾ ਨਿਕਲਿਆ, ਪਰ ਹਲੇ ਝਾੜੇ ਪਿਆ ਹੋਇਆ, ਦੇਖੋ ਤਾਂ। ਚਲੋ ਮਿਲਦੇ ਆ ਫਿਰ ਬਾਈ ਬਾਅਦ ਚ। ਪਹੁੰਚ ਗਏ ਬਾਈ ਘਰ। ਨੂਰੀ ਅੱਜ ਬੰਨ੍ਹੀ ਹੋਈ ਆ ਬਾਹਰ ਧੁੱਪ 'ਚ, ਤੇ ਅੱਖਾਂ ਮੀਚ ਰਹੀ ਹੈ, ਨੀਂਦ ਆਉਂਦੀ ਆ ਮੈਨੂੰ ਲੱਗਦਾ ਇਹਨੂੰ। ਹਾਂ ਵੀ ਨੂਰੀ, ਨੀਂਦ ਆਉਂਦੀ ਆ? ਹੈਂ? ਨੀਂਦ ਆਉਂਦੀ ਆ? ਕੀ ਹੁੰਦਾ? ਹਾਂ, ਕੀ ਹੁੰਦਾ? ਬਹੁਤ ਸਾਊ ਹੈ ਬਾਈ ਕੁੜੀ, ਹਲੇ ਛੋਟੀ ਆ, ਕਬੂਤਰਾਂ ਨੇ ਦਾਣਾ ਪਾਣੀ ਚੁੱਕ ਲਿਆ ਤੇ ਅੱਜ ਧੁੱਪ ਹੈ ਪੂਰੀ ਕੈੜੀ ਐਨ। ਦੇਖਦੇ ਆ ਖੁੱਡਾ ਸਾਫ਼ ਕਰੀਏ, ਖਾਨੇ ਖੁਨੇ ਢਾਹ ਦਈਏ, ਨਵੇਂ ਸਿਰੇ ਤੋਂ ਖਾਨੇ ਬਣਾਉਣੇ ਆ, ਜੋੜੇ ਜੂੜੇ ਲਾਉਣੇ ਆ ਤੇ ਜਾਂ ਫਿਰ ਬੱਚੇ ਉਡਾਵਾਂਗੇ। ਚਲੋ ਦੇਖਦੇ ਆ ਇੰਨੇ ਫਿਰ। ਹਾਂਜੀ ਬਾਈ, ਕੰਮ ਹੋ ਗਿਆ ਲੇਟ ਤੇ ਬੱਚੇ ਬਿਠਾਏ ਤੇ ਉੱਪਰ, ਬੱਚੇ ਉੜ ਗਏ। ਜਦ ਮੈਂ ਹੁਣ ਜਾ ਕੇ ਦੇਖਿਆ, ਪਰ ਮੈਂ ਹਾਕ ਮਾਰੀ ਆ, ਜੱਸੂ ਕਹਿੰਦਾ ਮੈਂ ਆ ਉੱਪਰ। ਹੁਣ ਦੇਖਦੇ ਆ ਜਾ ਕੇ, ਠੀਕ ਹੈ, ਕਿਤੇ ਉਹੀ ਕੰਮ ਤਾਂ ਨਹੀਂ ਹੋ ਗਿਆ। ਉਹ ਕਿਹੜੇ ਕਿਹੜੇ ਉੜ ਗਏ? ਆ ਬੈਠਣ ਲੱਗਿਆ, ਉਹ ਦੇਖੋ ਬੈਠ ਗਿਆ। ਹੈ?
ਆ ਗਏ।
ਕਿਹੜੇ ਕਿਹੜੇ ਉੜ ਗਏ ਤੇ?
ਕਲਕਾਂਤ ਤਾਂ ਮੈਂ ਪਹਿਲਾਂ ਹੀ ਫੜ ਲਿਆ ਤਾ।
ਹਾਂ।
ਮੈਂ ਤਾਂ ਥੱਲੇ ਜਾਣ ਲੱਗਿਆ, ਤੁਸੀਂ ਆਈ ਨਹੀਂ।
ਹਾਂ।
ਇਹਨਾਂ ਨੂੰ ਮੈਂ ਥੱਲੇ ਲਾਉਣ ਲੱਗਿਆ, ਦੋਵੇਂ ਉੜ ਗਏ।
ਫਿਰ ਕਲਕਾਂਤਾ ਉਡਾ ਲੈਣਾ ਤਾ।
ਕਲਕਾਂਤਾ ਮੈਂ ਛੱਡੋ ਪਰੇ, ਕਾਹਨੂੰ, ਛੋਟਾ ਹੈ।
ਨਹੀਂ।
ਮੈਂ ਉਹ ਦਾਣੇ ਬਹੁਤ ਖਾਧੇ ਨੇ ਉਹ।
ਛਤਰੀ ਤੇ ਬਿਠਾਇਆ ਤਾ?
ਹਾਂ, ਬਿਠਾਇਆ, ਉਹਦੇ ਖੁੱਲੇ ਦਾ ਛਤਰੀ ਤੇ।
ਅੱਛਾ, ਠੀਕ ਹੈ। ਜੱਸਾ ਬਾਈ ਛੇੜ ਰਿਹਾ ਫੇਰ ਕਬੂਤਰਾਂ ਨੂੰ। ਆ ਗਏ ਦੋਏ। ਇਹ ਤਾਂ ਇੱਥੇ ਬਹਿ ਗਏ ਆ ਕੇ। ਥੋੜੀ ਘੇਰੇ ਘਟਾ ਹੈ।
ਪਹਿਲਾਂ ਨਹੀਂ, ਪਹਿਲਾਂ ਇੱਥੋਂ ਸਿੱਧਾ ਹੀ ਗਏ।
ਉੜ ਗਏ ਸਿੱਧੇ ਹੀ ਹੈ। ਕਲਕਾਂਤਾ ਬੱਚਾ ਬਾਈ ਉਡਾਇਆ ਨਹੀਂ, ਛੋਟਾ ਹਲੇ ਤੇ ਦਾਣਿਆਂ ਨਾਲ ਰੱਜਿਆ ਹੋਇਆ ਤਾ, ਤਾਂ ਕਰਕੇ ਨਹੀਂ। ਗੁਲਾਬੀ ਨੇ ਪੈਰ ਤਾਂ ਨਹੀਂ ਲਾਏ ਕਿਸੇ ਪਾਸੇ? ਗੁਲਾਬੀ ਟੁੱਸੇ, ਗੁਲਾਬੀ ਪੋਟਾ। ਮੈਂ ਤਾਂ ਉੱਥੋਂ ਮੈਂ ਕਿਹਾ ਬਚਿਆ ਕਿਵੇਂ ਉੱਡਦਾ। ਫੜਨ ਦੀ ਕੋਸ਼ਿਸ਼ ਕਰ, ਫੇਰ ਉੱਡਣਗੇ। ਉੜ ਗਏ, ਫੇਰ ਉੜ ਗਏ ਬਾਈ ਦੋਏ। ਸੋਹਣੇ ਘੇਰੇ ਕੱਢਣਗੇ। ਹਾਂ ਹਾਂ, ਕੱਢ ਲਏ, ਕੱਢ ਲਏ, ਕੱਢ ਲਏ, ਕੱਢ ਲਏ। ਮੂਹਰੇ ਸਪੇਅਰ ਹੈ, ਪਿੱਛੇ ਗੁਲਾਬੀ ਟੂਸੇ। ਠੀਕ ਹੈ, ਵਧੀਆ ਕੱਢ ਰਹੇ ਆ ਘੇਰੇ ਤਾਂ। ਬਸ ਗੁਲਾਬੀ ਟੂਸੇ ਵਾਲੇ ਤਾਂ ਬੰਦ ਕਰ ਦਾਂਗੇ ਅੱਜ, ਹਨਾ? ਠੀਕ ਹੈ, ਜਾਂ ਇੱਕ ਵਾਰੀ ਫੇਰ ਧੁੱਪ 'ਚ ਘੇਰੇ 'ਚ ਕਢਾ ਲਾਂਗੇ। ਉਹ ਦੇਖੋ ਕਿੱਥੇ ਜਾ ਰਹੇ ਨੇ। ਉਹ ਕਿਹੜਾ ਜਾ ਰਿਹਾ ਉਧਰ ਨੂੰ? ਕਿੰਨਾ ਲੰਬਾ ਉੱਡਦਾ ਹਨਾ। ਅੱਛਾ, ਆ ਗਿਆ। ਆਹ ਦੇਖੋ ਕਿਵੇਂ ਬਣਦਾ ਹੈ। ਓਕੇ ਆ, ਓਕੇ ਆ। ਹੋ ਗਿਆ ਪਿੰਡ ਤੇ। ਚੱਲ ਤਾਰਦੇ ਆ ਹੁਣ ਇਹਨੂੰ। ਬਾਈ ਗੁਲਾਬੀ ਟੂਸਿਆਂ ਵਾਲਾ ਜੱਦਾ ਹੀ ਪਿੰਡ 'ਚ ਹੈ, ਇੱਧਰ ਨੂੰ ਨਹੀਂ ਆ ਰਿਹਾ। ਦੇਖੋ ਉਹ ਜਾ ਰਿਹਾ, ਉਹ ਦੇਖੋ। ਇਹਨੂੰ ਉਡਾ ਦੇ, ਉਡਾ ਦੇ, ਉਡਾ ਦੇ, ਉਡਾ ਦੇ। ਸਪੇਅਰ ਉਡਾਤਾ, ਉਹ ਸਾਲਾ ਉੱਧਰ ਹੀ ਅਲਝ ਗਿਆ। ਜੱਸੂ, ਛੇਤੀ ਟਾਈਟ ਕਰ ਇਹਨੂੰ।
ਚੱਲ ਚੱਲ, ਮਾਰ ਭੜਕਾਈ। ਆ ਗਿਆ, ਆ ਗਿਆ, ਆ ਗਿਆ। ਉਹ ਆ ਗਿਆ, ਆ ਗਿਆ, ਆ ਜਾ, ਆ, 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 ਆ। ਇਹ ਉਹ ਬੈਠਦਾ ਉੱਥੇ, ਦੇਖੋ, ਉਹ ਦੇਖੋ। ਇਹ ਘੁੰਮ ਗਿਆ ਗੁਰਦੁਆਰਾ ਸਾਹਿਬ ਉੱਪਰ ਨੂੰ, ਉਹ ਦੇਖੋ, ਉਹ ਘੁੰਮ ਗਿਆ। ਬਾਈ ਆ ਗਿਆ ਗੁਲਾਬੀ ਟੂਸਿਆਂ ਵਾਲਾ ਬੱਚਾ, ਬਾਹਲਾ ਔਖਾ ਆਇਆ ਤੇ ਪਿੰਡ 'ਚ ਲੰਘ ਗਿਆ ਤਾਂ ਗੁਰਦੁਆਰਾ ਸਾਹਿਬ ਤੇ ਬੈਠੀ ਜਾਂਦਾ ਤਾਂ ਵਾਰ-ਵਾਰ, ਜਾਣੀ ਕਿ ਪੈਰ ਨਹੀਂ ਤਾਂ ਲਾਉਂਦਾ, ਬੈਠ ਰਿਹਾ ਤਾਂ ਉੱਥੇ। ਆ ਗਿਆ। ਜੱਸੂ ਕਰ ਥੱਲੇ ਨੂੰ। ਮਾਰੀਆ ਲੈ ਕੇ ਜਾਣੀ ਆ?
ਹਾਂਜੀ, ਮਾਰੀਆ ਤਾਂ ਲੈ ਗਏ ਜੀ।
ਹਾਂ।
ਨੂਰੀ ਨੂੰ ਇਹ ਦੇਖਣ ਆਈ ਮੈਂ ਤਾਂ।
ਤੇਰਾ ਡੈਡੀ ਕਿੱਥੇ ਹੈ ਜੱਸੇ? ਛੱਡ ਪਰੇ ਯਾਰ, ਅਸੀਂ ਤਾਂ ਖੁੱਡਾ ਸਾਫ਼ ਕਰਨਾ।
ਕੋਈ ਨਹੀਂ।
ਖੁੱਡਾ ਕਰਦੇ ਆ ਸਾਫ਼। ਆ ਗਿਆ ਗੁਲਾਬੀ ਟੂਸਿਆਂ ਵਾਲਾ, ਵਾੜੀਏ ਇਹਨੂੰ ਅੰਦਰ ਹੁਣ। ਫੜ ਲਏ ਵੀ ਸਾਰੇ ਕਬੂਤਰ, ਕਰ ਲਏ ਜਾਲ ਚ, ਅੰਦਰੋਂ ਫੜ ਲਏ ਤੇ ਹੁਣ ਅਸੀਂ ਜਾਂਦੇ ਆ ਥੱਲੇ। ਥੱਲੇ ਜਾ ਕੇ ਖਾਨੇ ਚੱਕ ਦਈਏ ਫਿਰ।
ਹਾਂ ਜੀ।
ਅੱਜ ਕਰਦੇ ਆ ਬਾਈ ਖੁੱਡੇ ਦੀ ਸਫਾਈ ਤੇ ਖਾਨੇ ਚੱਕਦੇ ਆ, ਨਵੀਆਂ ਫੱਟੀਆਂ ਪਾਉਂਦੇ ਆ, ਕਿਉਂਕਿ ਹੁਣ ਅੱਗੇ ਬੱਚੇ ਵੀ ਲੈਣੇ ਆ ਆਪਾਂ ਨੇ। ਚੱਲਦੇ ਆ ਹੁਣ ਥੱਲੇ ਨੂੰ ਆਪਾਂ। ਪਹੁੰਚ ਗਏ ਬਾਈ ਅੰਦਰ ਆਪਾਂ। ਇੱਕ ਤਾਂ ਕਰ ਰਹੀ ਆ ਖੁੱਡੇ ਦੀ ਆ ਬਾਹਰੋਂ ਸਫਾਈ। ਆ ਹਾਲਿਓਂ ਖੰਡਾਈ ਹੋਈ ਹੈ, ਕਿਉਂਕਿ ਹਾਲਿਓਂ ਖਾਂਦੇ ਹੀ ਨਹੀਂ ਆ, ਟਰੇਆਂ ਚੋਂ ਕੱਢ ਕੇ ਮੈਂ ਇੱਥੇ ਹੀ ਪਾਤੀ, ਮੈਂ ਕਿਹਾ ਖਾ ਲੈਣਗੇ। ਤੇ ਇੱਕ ਲਾਹੁਣੇ ਆ ਆਪਾਂ ਬਾਂਸ ਦੋਨੇ, ਕਿਉਂਕਿ ਉੱਪਰੋਂ ਇਹ ਥੱਲੇ ਬਿੱਠਾਂ ਮਾਰੀ ਜਾਂਦੇ, ਲਬੇੜੀ ਜਾਂਦੇ ਆ ਯਾਰ ਇਹਨਾਂ ਨੂੰ। ਬਾਂਸ ਲਾਹ ਦੇਣੇ ਨੇ ਆਪਾਂ ਤੇ ਆ ਟੋਕਰੀਆਂ ਕਰਦੇ ਆ ਸਾਫ਼। ਕਿ ਜੱਸੇ ਕੱਲ੍ਹ ਨੂੰ ਕਰੀਏ? ਹਾਂ ਜੱਸੇ, ਕਿ ਕੱਲ੍ਹ ਨੂੰ ਕਰੀਏ?
ਕੱਲ੍ਹ ਤਾਂ ਫੇਰ ਆਹੀ ਟਾਈਮ ਆਉਣਾ ਹੀ ਹੋਊ।
ਅੱਛਾ। ਕਿਵੇਂ ਕਰੀਏ ਸਿਸਟਮ? ਸਿਸਟਮ ਐਂ ਕਰਦੇ ਆ, ਬਾਂਸ ਤਾਂ ਰਹਿਣ ਦਿੰਦੇ ਆ ਲਾਹੁਣ ਨੂੰ ਯਾਰ ਹਲੇ।
ਬਾਂਸ ਸਾਈਡਾਂ ਤੇ ਕਰਕੇ ਲਾ ਦਿੰਦੇ ਆ।
ਨਾ ਨਾ, ਸਾਈਡਾਂ ਤੇ ਤਾਂ ਟੋਕਰੀਆਂ 'ਚ ਬਿੱਠਾਂ ਮਾਰਨਗੇ। ਆ ਦੇਖ, ਆਹ ਲਾਈਨ, ਖੜ ਜਾਓ ਇੱਕ ਮਿੰਟ ਬਾਈ। ਪਹਿਲਾਂ ਤਾਂ ਬਾਈ ਆਹ ਬਾਂਸ ਲਾਈਏ ਇੱਧਰਲਾ। ਜੱਸੇ, ਉਧਰੋਂ ਲਾਹ ਹੁਣ, ਤਾਂ ਮੇਰੇ ਤਾਂ ਆਹ ਵੀ ਲਿਬੜ ਗਿਆ ਸਾਰਾ ਮਿੱਟੀ ਨਾਲ। ਅੰਦਰ ਵੜ ਕੇ ਲਾਹ। ਖੜ ਜਾ, ਖੜ ਜਾ, ਖੜ ਜਾ, ਗੇਟ ਬੰਦ ਕਰਦਾ ਮੈਂ। ਚੱਲ। ਓਕੇ ਯਾਰ, ਬਹੁਤ। ਇਹਨੂੰ ਰੱਖ ਬਾਹਰ ਬਾਂਸ ਨੂੰ। ਉਹ ਬਾਂਸ ਸਾਫ਼ ਪਿਆ ਨਾ। ਲਓ ਵੀ ਮਿੱਤਰੋ, ਮਨ ਮਾਰ ਕੇ ਹੁਣ ਲੱਗਦੇ ਆ। ਕਬੂਤਰਾਂ ਨੂੰ ਕੱਢਦੇ ਆ ਪਹਿਲਾਂ ਬਾਹਰ ਸਾਰੇ। ਚਲੋ ਓਏ। ਉਹ ਸਾਲਾ ਤਾਰ ਤੇ ਬਹਿੰਦਾ, ਮਰਨਾ ਹੈ। ਚੱਲ ਚੱਲ ਚੱਲ, ਲਾਲ ਤੇਰਿਆ। ਚਲੋ ਜੱਸੇ, ਇੱਥੋਂ ਪਰੇ ਹੋ ਜਾ। ਚੱਲ ਓਏ, ਚਲੋ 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 ਬਈ, ਕੱਢ ਦਈਏ ਪਹਿਲਾਂ ਸਾਰਿਆਂ ਨੂੰ ਬਾਹਰ। ਕਬੂਤਰ ਕੱਢਤੇ ਬਈ ਸਾਰੇ ਬਾਹਰ। ਤੇ ਆਹ ਦੇਖੋ ਤੁਸੀਂ, ਤੁਹਾਨੂੰ ਦਿਖਾ ਦੇਵਾਂ ਪਹਿਲਾਂ ਹਾਲਾਤ ਹੁਣ। ਠੀਕ ਹੈ, ਲੈ, ਉਹਦੇ ਬਾਅਦ ਫਿਰ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆ ਹੁਣ। ਲਓ ਬਾਈ, ਚੱਲ ਰਿਹਾ ਪ੍ਰੋਸੈਸ। ਹੱਥ ਹੁੱਥ ਐਨ ਅੱਜ ਤਾਂ ਹੋਇਆ ਪਿਆ ਕਾਂਡ। ਆਹ ਦੇਖੋ ਤਾਂ, ਆਹ ਫੱਟੀ ਥੋੜ੍ਹੀ ਜਿਹੀ ਲੰਬੀ ਆ, ਕੋਈ ਨਹੀਂ, ਇਹਦਾ ਵੀ ਹੱਲ ਕਰਾਂਗੇ, ਕਿਧਰੇ ਨਹੀਂ ਕੁਛ ਹੁੰਦਾ। ਤੇ ਬਾਕੀ ਦੇਖਦੇ ਆ ਹੋਰ ਜੁਗਾੜ ਕਿਵੇਂ ਬਣਦਾ। ਹੁਣ ਬਾਈ ਅੰਦਰੋਂ ਤਾਂ ਹੋ ਗਿਆ ਸਾਰਾ ਕੰਮ ਰੈਡੀ। ਆ ਕਲੀ ਲਿਆਂਦੀ ਹੈ ਚੱਕ ਕੇ, ਖੁੱਡੇ 'ਚ ਰੇਤਾ ਵਿਛਾਵਾਂਗੇ। ਰੇਤਾ ਆ ਪਿਆ ਇਹਦੇ 'ਚ, ਥੈਲੇ 'ਚ ਲੈ ਜਾਂਦਾ ਤਾਂ ਇਹ ਸੁੱਟਦੇ ਆ ਇੱਥੇ। ਤੇ ਹੁਣ ਜੱਸਾ ਅੰਦਰੋਂ ਅੱਧੀ ਸਫਾਈ ਕਰਨ ਲਾਇਆ। ਸਾਈਡ ਆਪਾਂ ਦੇਖ ਲਓ ਸਾਹਮਣੇ। ਓਕੇ ਰਿਪੋਰਟਾਂ, ਬਾਕੀ ਕੋਈ ਨਹੀਂ, ਕਰਦੇ ਆ ਸੈਟਿੰਗ। ਲੈ ਜਾ, ਲੈ ਜਾ ਬਾਈ। ਤਿੰਨ ਤਸਲੇ ਹਲੇ ਚਲੇ ਗਏ ਟੋਕਰੇ ਜੇ। ਆਹ ਦੇਖ ਲਓ, ਸਾਰਾ ਸਾਫ਼ ਕਰਤਾ, ਕਿਉਂਕਿ ਹੁਣ ਠੰਡ ਠੁੰਡ ਤਾਂ ਚਲੇ ਗਈ, ਇੰਨੀ ਕੁ ਠੰਡ ਤਾਂ ਆਮ ਹੈ ਨਾ ਖਾਤਰ। ਆਹ ਖਾਨੇ ਪਾ ਤੇ। ਤੇ ਰੁਕ ਜੋ ਹਲੇ, ਉਹ ਸਾਲੇ, ਰੁਕ ਜੋ, ਕਰਦੇ ਆ ਸੈਟਿੰਗ ਬਾਈ, ਫਿਰ ਦਿਖਾਉਣੇ ਆ ਤੁਹਾਨੂੰ। ਬਾਈ ਸਫਾਈ ਤਾਂ ਹੋ ਗਈ, ਕੂੜਾ ਦੇਖ ਲਓ, ਇੱਕ ਰਿਕਸ਼ਾ ਪੂਰਾ ਭਰ ਕੇ ਨਿਕਲਿਆ। ਕਬੂਤਰ ਸਾਰੇ ਹੀ ਬਾਹਰ ਆ। ਜੱਸੂ ਹੁਣ ਝਾੜੂ ਨਾਲ ਸੈਟਿੰਗ ਜੀ ਕਰਦਾ। ਮੈਂ ਇਹਨੇ ਰੇਤਾ ਤੇ ਕਲੀ ਰਲਾ ਲਵਾਂ, ਠੀਕ ਹੈ। ਲੈ ਮਿੱਤਰੋ, ਰੇਤਾ ਤੇ ਵਿੱਚ ਪਾ ਲਈ ਕਲੀ, ਇਹਨੂੰ ਚੰਗੀ ਤਰ੍ਹਾਂ ਮਲ ਲਈਏ, ਠੀਕ ਹੈ। ਹੁਣ ਮਲਣ ਤੋਂ ਬਾਅਦ ਫੇਰ ਪਾਉਣੇ ਆ ਉਹਨੂੰ, ਠੀਕ ਹੈ। ਤਿਆਰ ਆ ਬਾਈ ਰੇਤਾ ਆਪਣਾ। ਹਾਂ ਵੀ ਤੇਰਾ ਕੰਮ ਰੈਡੀ ਆ? ਆ ਚੱਕ ਤਸਲਾ ਜਾ ਲਿਆ ਅੰਦਰ ਨੂੰ, ਕਬੂਤਰ ਨਾ ਵੜ ਜਾਣ ਅੰਦਰ ਛੇਤੀ, ਠੀਕ ਹੈ। ਚੱਲ, ਓਹੋ, ਚੱਲ ਕੋਈ ਨਹੀਂ, ਉੱਪਰ ਬੈਠੋ ਤੁਸੀਂ। ਖੁੱਡਾ ਦੇਖ ਲਓ ਬਾਈ ਥੱਲੋਂ, ਓਕੇ ਆ ਰਿਪੋਰਟਾਂ, ਐਨ ਸਾਫ਼ ਹੈ। ਹਲੇ ਟੋਕਰੀਆਂ ਰੱਖਣੀਆਂ ਨੇ। ਵੜ ਗਏ ਬਾਈ ਕਬੂਤਰ ਅੰਦਰ ਸਾਰੇ। ਓਕੇ ਹੋ ਗਈ ਰਿਪੋਰਟ। ਠੀਕ ਆ ਹੁਣ ਭਾਊ, ਦੇਖਤਾ ਸਿਸਟਮ ਠੀਕ ਆ ਭਾਈ ਹੁਣ?
ਸੋਹਣਾ ਹੋ ਗਿਆ ਪੂਰੀ ਸੈੱਟ ਆ ਗਿਆ।
ਸਾਫ ਸੁਥਰਾ ਹੋ ਗਿਆ ਨਾ। ਆ ਬਾਂਸ ਬੂੰਸ ਚੱਕਦਾ, ਤਾਰ ਦਾ ਵੀ ਕਰਦੇ ਆ ਇੰਤਜ਼ਾਮ ਕੱਲ੍ਹ ਨੂੰ, ਨਹੀਂ ਤਾਂ ਤਾਰ ਤੋੜਨਗੇ ਇਹ ਸਾਲੇ।
ਉਹਨਾਂ ਕਿਹਾ ਨਾ ਕੱਢ ਦੇ ਬਾਹਰ।
ਕਰਦੇ ਆ, ਕਰਦੇ ਆ ਇਹਦਾ ਹੱਲ।
ਆ ਗਿਆ।
ਚਲੋ ਬਾਈ, ਹੁਣ ਹੱਥ ਪੈਰ ਧੋਈਏ, ਨਹਾਈਏ ਨਾਲੇ। ਓਕੇ ਆ ਰਿਪੋਰਟਾਂ ਬਾਈ, ਸਾਰੇ ਜੋੜਿਆਂ ਨੇ ਖਾਨੇ ਸਾਂਭ ਲਏ, ਉਹ ਸਾਂਭ ਲਿਆ ਉਹਨੇ, ਆਹ ਟੋਕਰੀ ਉਹਨਾਂ ਨੇ। ਤੇ ਦੇਖੋ, ਓਕੇ ਰਿਪੋਰਟ, ਦਾਣੇ ਰੈਡੀ ਨੇ ਦੋਏ ਟਰੇਆਂ 'ਚ। ਗਰਮ ਪਾਣੀ ਇਸੇ ਪਾ ਦੇ।
ਦੇਖਿਆ, ਓਕੇ।
ਹਾਂ, ਵਿੱਚ ਥੋੜ੍ਹਾ ਠੰਡਾ ਪਾਇਆ ਹੋਇਆ ਤਾਂ ਮੈਂ ਡੋਲੀਆਂ। ਪਾ ਦੇ, ਪਾ ਦੇ। ਚਲੋ ਬਈ, ਚੁਗਣਗੇ ਇੰਨੇ ਦਾਣੇ ਦੂਣੇ, ਫੇਰ ਦੇਖਦੇ ਇਹਨਾਂ ਨੂੰ ਬੰਦ ਕਰਨ ਟਾਈਮ। ਹੁਣ ਚੱਲੇ ਬਈ ਆਪਾਂ ਡਿਊਟੀ। ਬਹੁਤ ਦਿਨਾਂ ਮਗਰੋਂ ਬਲੌਗ ਸ਼ੂਟ ਕਰਨ ਲੱਗੇ ਆ, ਜੀ ਨਹੀਂ ਕਰਦਾ ਬਾਈ ਜਾਂ ਸ਼ੇਅਰ ਨਹੀਂ ਕਰਦੇ। ਤੇ ਚਲੋ ਚੱਲਦੇ ਆ। ਪਹੁੰਚ ਗਏ ਬਾਈ ਹੁਣ ਆਪਾਂ ਗਰਾਊਂਡ 'ਚ। ਤੇ ਕੱਲ੍ਹ ਲਾਈਟਾਂ ਲਵਾਈਆਂ ਨੇ, ਆਹ ਦੇਖੋ 40 ਫੁੱਟ ਉੱਚੀਆਂ ਆ, ਧੁੰਦ ਜੀ ਦਿਖਦੀ ਹੈ ਨਾ, ਦਿਖ ਨਹੀਂ ਰਹੀਆਂ, ਗਰਦ ਮਿੱਟੀ ਬਹੁਤ ਹੈ। ਜਨਰੇਟਰ ਲਾਉਣ ਲੱਗੇ ਆ, ਚਲਾ ਕੇ ਦੇਖਦੇ ਆ ਆਪਾਂ ਕਿਵੇਂ ਆ ਸਿਸਟਮ ਇਹਨਾਂ ਦਾ।
ਚੰਨਾ ਜੀ, ਜੱਸੂ ਸਿੰਘ ਖੜੇ ਆ। ਇੱਥੋਂ ਦਿੰਦੇ ਆ ਸਪਲਾਈ ਇਹਨੂੰ, ਕੋਈ ਚੱਕਰ ਨਹੀਂ। ਕਰਦੇ ਆ ਸੈਟਿੰਗ, ਪਹਿਲਾਂ ਤੁਹਾਨੂੰ ਦਿਖਾਉਂਦੇ ਆ, ਠੀਕ ਆ, ਮਚਾ ਕੇ। ਪਹਿਲਾਂ ਜਨਰੇਟਰ ਸਟਾਰਟ ਕਰੋ।
ਪਹਿਲਾਂ ਹੱਥੀ ਤਾਂ ਲੱਭ
ਤਾਰਾਂ ਲੱਗ ਗਈਆਂ ਭਾਈ। ਆਏ ਹਾਏ।
ਉਹ ਹੱਥੀ ਖੋ ਗਈ।
ਹੱਥੀ ਇੱਥੇ ਹੀ ਪਈ ਆ ਯਾਰ। ਚੰਨੇ ਕਿੱਥੇ ਖੋਤੀ ਯਾਰ?
ਮੈਂ ਤਾਂ ਚੱਕੀ ਵੀ ਨਹੀਂ। ਹੋਸ ਸਾਲਾ। ਮੈਂ ਤਾਂ ਹੱਥ ਵੀ
ਓਏ, ਸਾਲੇ ਓਏ, ਇਹ 'ਚ ਗਲਤ ਨਹੀਂ ਬੋਲਣਾ ਹੈਗਾ। ਬਹੁਤ ਦੁਨੀਆ ਨੇ ਦੇਖਣਾ ਵਲੌਗ ਇਹ। ਨੱਕਾ ਕੱਢਦਾ।
ਪਰ ਇਹਦਾ ਹੱਥ ਹੀ
ਉਹ ਨਹੀਂ ਛੱਡਦਾ। ਮੁੰਡਾ ਪਤਾ ਕਿਹਨਾਂ ਦਾ? ਖੜਿਆ, ਟਿਕ ਲੈਣ ਦੇ, ਟਿਕ ਲੈਣ ਦੇ। ਚੱਲ, ਦੱਬ ਸੁੱਚ। ਹਾਏ, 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 ਹਾਏ। ਦੇਖੋ ਬਾਈ, ਫਿਰ ਦੇਖੋ ਨਜ਼ਾਰਾ ਲਾਈਟਾਂ ਦਾ। ਓਕੇ ਰਿਪੋਰਟ, ਚਿੜੀ ਫਿਰਦੀ ਦਿਖਦੀ ਆ। ਅਸੀਂ ਆ ਗਏ ਬਾਈ ਗਰਾਊਂਡ ਦੇ ਬਾਹਰ ਵਾਲੀ ਸਾਈਡ ਤੇ। ਦੇਖੋ ਫਿਰ ਨਜ਼ਾਰਾ ਕਾਇਮ ਹੈ, ਐਨ ਓਕੇ ਰਿਪੋਰਟਾਂ ਨੇ। ਜਿਹੜਾ ਉੱਚੀ ਆਹ ਲਾਇਆ ਹੋਇਆ ਨਾ, ਇਹ ਵਾਲੀਬਾਲ ਦਾ ਇੱਥੇ ਗਰਾਊਂਡ। ਪਹੁੰਚ ਗਏ ਬਾਈ ਕਬੂਤਰਾਂ ਵੱਲ। ਭਾਊ ਸਿੰਘ ਦੇ ਲਵਾ ਕੇ ਲਿਆਂਦਾ ਟੀਕਾ ਨਾਲੇ। ਹੈਂ? ਕੱਲ੍ਹ ਨੂੰ ਫਿਰ ਮੇਰੇ ਨਾਲ 11 ਕੁ ਵਜੇ ਜਾਣਾ ਮੈਂ ਸੌਦੇ ਲੈਣ, ਜਦੇ ਚੱਲੀਂ। ਠੀਕ ਹੈ। ਤੇ ਕਬੂਤਰ ਬੈਠ ਗਏ ਸਾਰੇ ਅੰਦਰ। ਹਾਂ, ਸਾਂਭ ਲਏ ਖਾਨੇ। ਓਕੇ ਯਾਰ ਰਿਪੋਰਟਾਂ। ਬਾਈ, ਬਾਹਲਾ ਗੰਦ ਪਿਆ ਹੋਇਆ ਤਾ ਯਾਰ। ਕੱਲ੍ਹ ਨੂੰ ਦੇਖਦੇ ਆ, ਵਿਛਾ ਦਾਂਗੇ ਪਰਾਲੀ ਥੋੜ੍ਹੀ ਜਿਹੀ।
ਖੁੱਲ੍ਹਾ ਹੋ ਗਿਆ ਹੁਣ।
ਹਾਂ, ਜੋੜਿਆਂ ਨੇ ਸਾਂਭ ਲਏ, ਜੋੜਿਆਂ ਨੇ ਓਏ। ਹਾਂ, ਤਿੰਨਾਂ ਨੇ ਆਹ ਸਾਂਭ ਲਏ, ਉਹ ਸਾਂਭ ਲਏ ਉਹਦੇ ਲਾਗੇ ਬੈਠਣ। ਓਕੇ ਯਾਰ ਰਿਪੋਰਟਾਂ ਬਾਈ, ਦੇਖੋ ਸਿਸਟਮ।
ਆ ਜੋੜੋ।
ਗੁਰਿੰਦਰ ਸਿੰਘ ਆ ਗਿਆ ਹੈ।
ਕੰਡੇ ਲਾ ਦੇ।
ਆਹ ਸਾਲਾ ਤਾਰ ਤੇ ਬੈਠਾ ਇਕੱਲਾ ਹੀ। ਕੋਈ ਨਹੀਂ, ਚੱਲ ਕੱਲ੍ਹ ਨੂੰ ਤਾਰ ਦਾ ਕਰਦੇ ਆ ਇੰਤਜ਼ਾਮ। ਓਕੇ ਰਿਪੋਰਟ। ਤੇ ਚਲੋ ਵੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਵਲੌਗ 'ਚ, ਠੀਕ ਆ? ਸ਼ੇਅਰ ਕਰ ਦਿਆ ਕਰੋ ਮੇਰਾ ਵੀਰ। ਮਿਲਦੇ ਆ ਅਗਲੇ ਵਲੌਗ 'ਚ।